ਮਜ਼ੇਦਾਰ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਅਸੀਂ ਖਾਣ ਲਈ ਖਰੀਦਦੇ ਹਾਂ ਪਰ ਖਾਂਦੇ ਨਹੀਂ? ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਪਲੇਟ। ਦੂਸਰੀ ਪਹੇਲੀ, ਉਹ ਚੀਜ਼ ਦਾ ਨਾਮ ਦੱਸੋ ਜੋ ਕਦੇ ਬਿਮਾਰ ਨਹੀਂ ਹੁੰਦੀ ਪਰ ਫਿਰ ਵੀ ਉਸ ਨੂੰ ਗੋਲੀ ਦਿੱਤੀ ਜਾਂਦੀ ਹੈ। ਇਸ ਦਾ ਸਹੀ ਜਵਾਬ ਹੈ ਬੰਦੂਕ। ਤੀਸਰੀ ਪਹੇਲੀ, ਉਹ ਕਿਹੜੀ ਸਬਜ਼ੀ ਹੈ ਜਿਸ ਵਿੱਚ ਸ਼ਹਿਰ ਦਾ ਨਾਮ ਆਉਂਦਾ ਹੈ? ਇਸ ਦਾ ਸਹੀ ਜਵਾਬ ਹੈ ਸ਼ਿਮਲਾ ਮਿਰਚ। ਤੀਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਔਰਤ ਸਾਲ ਦੇ ਵਿੱਚ ਇੱਕ ਵਾਰ ਹੀ ਖਰੀਦਦੀ ਹੈ? ਇਸ ਦਾ ਸਹੀ ਜਵਾਬ ਹੈ ਰੱਖੜੀ। ਚੌਥੀ ਪਹੇਲੀ, ਉਹ ਕਿਹੜਾ ਸਾਲ ਹੈ ਜਿਸ ਨੂੰ ਉਲਟਾ ਲਿਖੋ ਭਾਵੇਂ ਸਿੱਧਾ, ਕੋਈ ਫਰਕ ਨਹੀਂ ਪੈਂਦਾ? ਇਸ ਦਾ ਸਹੀ ਜਵਾਬ ਹੈ 1961। ਪੰਜਵੀਂ ਪਹੇਲੀ, ਉਹ ਕਿਹੜੀ ਆਵਾਜ਼ ਹੈ ਜਿਸ ਨੂੰ ਸਾਰੇ ਸੁਣ ਸਕਦੇ ਹਨ ਪਰ ਤੁਸੀਂ ਨਹੀਂ ਸੁਣ ਸਕਦੇ? ਇਸ ਦਾ ਸਹੀ ਜਵਾਬ ਹੈ ਕਰਾਟੇ। ਛੇਵੀਂ ਪਹੇਲੀ, ਅਜਿਹੀ ਕਿਹੜੀ ਚੀਜ਼ ਹੈ ਜਿਸ ਨੂੰ ਬੱਚੇ ਖਾਂਦੇ ਹਨ ਪਰ ਕਿਸੇ ਨੂੰ ਚੰਗੀ ਨਹੀਂ ਲੱਗਦੀ? ਇਸ ਦਾ ਸਹੀ ਜਵਾਬ ਹੈ ਝਿੜਕਾਂ। ਸੱਤਵੀਂ ਪਹੇਲੀ, ਮੰਨ ਲਓ ਕਿ ਤੁਸੀਂ ਗੱਡੀ ਚਲਾ ਰਹੇ ਹੋ। ਤੁਹਾਡੀ ਗੱਡੀ ਦੇ ਸਾਹਮਣੇ 70 ਸਾਲ ਦਾ ਬਜ਼ੁਰਗ ਅਤੇ 5 ਸਾਲ ਦਾ ਮੁੰਡਾ ਆ ਜਾਵੇ ਤਾਂ ਤੁਸੀਂ ਪਹਿਲਾਂ ਕਿਸ ਨੂੰ ਮਾਰੋਗੇ?
ਇਸ ਦਾ ਸਹੀ ਜਵਾਬ ਹੈ, ਪਹਿਲਾਂ ਬ੍ਰੇਕ ਮਾਰਾਂਗੇ। ਅੱਠਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਖੰਭ ਨਹੀਂ ਹਨ, ਪਰ ਉਹ ਫਿਰ ਵੀ ਹਵਾ ਵਿੱਚ ਉੱਡਦੀ ਰਹਿੰਦੀ ਹੈ? ਇਸ ਦਾ ਸਹੀ ਜਵਾਬ ਹੈ ਪਤੰਗ। ਨੌਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਤੁਸੀਂ ਖਾ ਸਕਦੇ ਹੋ ਪਰ ਦੇਖ ਨਹੀਂ ਸਕਦੇ? ਇਸ ਦਾ ਸਹੀ ਜਵਾਬ ਹੈ ਕਸਮ।